ਲਓ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਇੱਕ ਮੈਂ ਔਰੰਜ ਕਲਰ 'ਚ ਆਪਣਾ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ। ਔਰੰਜ ਕਲਰ 'ਚ Knit ਕਰਦੇ ਕਰਦੇ ਮੇਰੇ ਦਿਮਾਗ 'ਚ ਆਇਆ ਵੀ ਵਿੱਚ ਕੋਈ 2 Row ਇੱਦਾਂ ਦੀ ਪਾਈਆਂ ਜਾਣ ਜਿਹਦਾ ਕਿ ਸਾਡਾ ਪ੍ਰੋਜੈਕਟ ਨੂੰ ਇੱਕ ਅਲੱਗ ਜਿਹੀ ਲੁੱਕ ਆ ਜਾਵੇ। ਤਾਂ ਫਿਰ ਮੈਂ ਸੋਚਿਆ ਵੀ ਔਰੰਜ ਬਲੈਕ ਕਲਰ, ਬਲੈਕ ਵੀ ਵਧੀਆ ਲੱਗ ਰਿਹਾ ਸੀ ਤੇ ਵਾਈਟ ਵੀ ਵਧੀਆ ਲੱਗ ਰਿਹਾ ਸੀ, ਕਰੀਮ ਵੀ ਵਧੀਆ ਲੱਗ ਰਿਹਾ ਸੀ, ਪਰ ਮੈਂ ਬਲੈਕ ਲਿਆ ਤੇ ਬਲੈਕ ਦੇ ਨਾਲ ਬਸ ਸਿਰਫ 2 ਸਲਾਈਆਂ ਮੈਂ ਇੱਦਾਂ ਪਾਈਆਂ ਵੀ ਸਾਡਾ ਜਿਹੜਾ ਪਲੇਨ ਪ੍ਰੋਜੈਕਟ ਸੀ ਉਹਦੀ ਲੁੱਕ ਹੀ ਚੇਂਜ ਹੋ ਗਈ। ਦੇਖੋ ਕਿੱਦਾਂ, ਉਹ ਦੇਖਦੇ ਅੱਜ ਦੀ ਵੀਡੀਓ 'ਚ ਆਪਾਂ। ਆ ਦੇਖੋ, ਆਹ ਦੇਖੋ, ਔਰੰਜ ਪਲੇਨ ਬੁਣਦੇ ਬੁਣਦੇ ਵਿੱਚ ਸਿਰਫ 2 ਸਲਾਈਆਂ ਇਹ ਪਾ ਲਈਆਂ। 2 ਸਲਾਈਆਂ ਪਾਉਣ ਦੇ ਨਾਲ ਹੀ ਦੇਖੋ ਲੁੱਕ ਇਹਦੀ ਕਿੰਨੀ ਵਧੀਆ ਆ ਗਈ ਸਾਡੇ ਪ੍ਰੋਜੈਕਟ ਦੀ। ਆ ਦੇਖੋ, ਬਾਕੀ ਸਾਰਾ ਪਲੇਨ ਹੀ ਬੁਣ ਰਹੀ ਹਾਂ। ਦੇਖੋ, ਸਿਰਫ ਆਪਾਂ 2 ਸਲਾਈਆਂ ਪਾ ਲਈਆਂ। ਇਹ ਦੇਖੋ, ਤੁਸੀਂ ਕਿਸੇ ਵੀ ਕਲਰ ਦੀਆਂ 2 ਸਲਾਈਆਂ ਪਾ ਸਕਦੇ ਹੋ ਤੇ 2 ਸਲਾਈਆਂ ਪਾਉਣ ਦੇ ਨਾਲ ਹੀ ਦੇਖੋ ਇੱਕ ਅਲੱਗ ਜਿਹੀ ਲੁੱਕ ਆ ਜਾਣੀ ਹੈ। ਤਾਂ ਫਿਰ ਇਹ ਦੋ ਸਲਾਈਆਂ ਕਿੱਦਾਂ ਪਾਈਆਂ ਤੇ ਕੀ ਇਸ 'ਚ ਪੈਟਰਨ ਪਾਇਆ, ਉਹ ਅੱਜ ਆਪਾਂ ਦੇਖਣ ਜਾ ਰਹੇ ਹਾਂ। ਆ ਦੇਖੋ, ਮੈਂ ਬਲੈਕ ਕਲਰ ਨਾਲ ਹੀ ਪਾਇਆ, ਸਿਰਫ 2 ਕੁੰਡਿਆਂ ਤੇ ਸਾਡਾ ਇਹ ਪੈਟਰਨ ਪਿਆ ਹੋਇਆ ਹੈ। ਦੇਖੋ, ਬੜੀ ਹੀ ਵਧੀਆ ਇਹਦੀ ਲੁੱਕ ਆਈ ਹੈ, ਅਲੱਗ ਜਿਹੀ ਤੇ ਪਿਆਰਾ ਲੱਗ ਰਿਹਾ। ਦੇਖੋ, ਇਹ ਜਿਹੜੇ ਵਿੱਚ ਸਲਾਈਆਂ ਪਲੇਨ ਪਾਈਆਂ, ਮੈਂ ਇਹ 10 ਸਲਾਈਆਂ ਪਾਈਆਂ। 10 ਸਲਾਈਆਂ ਤੋਂ ਬਾਅਦ 2 ਸਲਾਈਆਂ ਮੈਂ ਬਲੈਕ ਕਲਰ ਨਾਲ ਪਾਈਆਂ ਹੋਈਆਂ। ਦੇਖੋ, 10 ਸਲਾਈਆਂ ਇਹ, 2 ਸਲਾਈਆਂ ਇਹ, 10 ਸਲਾਈਆਂ ਇਹ, 2 ਸਲਾਈਆਂ ਇਹ, ਇੱਦਾਂ ਮੈਂ ਇਹਨੂੰ ਬਣਾਇਆ। ਦੇਖੋ, ਤੇ ਇਹ ਜਿਹੜੀ 2 ਸਲਾਈਆਂ ਪਾਈਆਂ, ਇਹ ਦੇਖੋ ਵੀ ਇਹ ਕਿੱਦਾਂ ਪਾਈਆਂ। ਪਹਿਲਾ ਕੁੰਡਾ ਆ ਦੇਖੋ ਬਲੈਕ ਦੇ ਨਾਲ Knit ਕਰ ਲਿਆ, ਦੂਜੇ ਨੂੰ ਬਿਨਾਂ ਬੁਣੇ ਪਹਿਲਾ ਬਲੈਕ ਦੇ ਨਾਲ Knit ਕਰ ਲਿਆ, ਦੂਜਾ ਜਿਹੜਾ ਔਰੰਜ ਵਾਲਾ ਇਸ ਚੋਂ ਅਸੀਂ 1 ਚੋਂ 3 ਬਣਾ ਲਿਆ। ਦੇਖੋ, 1 2 3, ਫਿਰ ਇੱਕ ਬਗੈਰ ਬੁਣਿਆ, ਫਿਰ ਅਸੀਂ ਅਗਲਾ ਲਵਾਂਗੇ 1 ਚੋਂ 3, 1 2 3, ਇੱਕ ਬਗੈਰ ਬੁਣਿਆ, ਫਿਰ 1 ਚੋਂ 3, 1 2 3। ਮੈਂ ਦੇਖੋ ਜਿਹੜਾ ਕੁੰਡਾ ਪਹਿਲਾਂ ਬਗੈਰ ਬੁਣਿਆ ਚੁੱਕਿਆ ਉਹੀ ਚੁੱਕਿਆ ਹੋਇਆ ਬਗੈਰ ਬੁਣਿਆ, ਤੇ ਜਿਹਦੇ ਉੱਪਰ ਪੈਟਰਨ ਪਾਇਆ ਉਹੀ ਪਾਇਆ। ਹਾਂ, ਅਗਰ ਤੁਸੀਂ ਇਹਨੂੰ ਇੱਧਰ ਉੱਧਰ ਵੀ ਪਾ ਲਓਗੇ ਤਾਂ ਵੀ ਤੁਹਾਡੇ ਪ੍ਰੋਜੈਕਟ ਦੇ ਪੈਟਰਨ 'ਚ ਕੋਈ ਫਰਕ ਨਹੀਂ ਪੈਣਾ। ਇੱਕ ਕੁੰਡਾ ਬਗੈਰ ਬੁਣਿਆ, 1 ਚੋਂ 3, 1 2 3, ਫਿਰ ਇੱਕ ਬਗੈਰ ਬੁਣਿਆ, ਫਿਰ 1 ਚੋਂ 3, 1 2 3, ਫਿਰ ਇੱਕ ਬਗੈਰ ਬੁਣਿਆ ਤੇ ਫਿਰ 1 ਚੋਂ 3, 1 2 3। ਬਸ ਇਹੀ ਸਾਡਾ 2 ਕੁੰਡਿਆਂ ਦਾ ਪੈਟਰਨ ਹੈ। ਸਿਰਫ 2 Row ਹੀ ਵਿੱਚ ਮੈਂ ਹੋਰ ਰੰਗ ਦੀਆਂ ਪਾਈਆਂ ਨੇ, ਜਿਹਦੇ ਨਾਲ ਸਾਡਾ ਪੈਟਰਨ ਦੀ ਬਿਲਕੁਲ ਲੁੱਕ ਹੀ ਚੇਂਜ ਹੋ ਗਈ। ਪਲੇਨ ਸੀ, ਪਲੇਨ ਪ੍ਰੋਜੈਕਟ ਦੀ ਲੁੱਕ ਸਿਰਫ ਇੱਕਦਮ ਚੇਂਜ ਹੋ ਗਈ, ਸਿਰਫ ਆ ਦੇਖੋ 2 Row ਪਾਉਣ ਦੇ ਨਾਲ। ਤੇ ਫਰੈਂਡਸ, ਅਗਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਅਗਰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਕਰ ਦਿਆ ਕਰੋ।
ਜੇ ਨਹੀਂ ਆਉਂਦੀ ਤਾਂ ਡਿਸਲਾਈਕ ਵੀ ਕਰ ਦਿਆ ਕਰੋ। ਕੋਈ ਤੁਸੀਂ ਕੁਝ ਹੋਰ ਪ੍ਰੋਜੈਕਟ ਸਿੱਖਣਾ ਚਾਹੁੰਦੇ ਹੋ, ਕੋਈ ਹੋਰ, ਤਾਂ ਮੈਂ ਸਭ ਤੁਹਾਡੇ ਲਈ ਹੌਲੀ ਹੌਲੀ ਲੈ ਕੇ ਆਉਂਗੀ। ਤੇ ਜਿੱਦਾਂ ਜਿੱਦਾਂ ਤੁਹਾਡੀ ਫਰਮਾਇਸ਼ ਆ ਰਹੀ ਹੈ, ਉੱਦਾਂ ਉੱਦਾਂ ਮੈਂ ਸਾਰੇ ਪ੍ਰੋਜੈਕਟ ਉਸ ਹਿਸਾਬ ਨਾਲ ਹੁਣ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਤਾਂ ਦੇਖੋ ਜੀ, ਅਸੀਂ ਪਹਿਲੀ ਸਿਲਾਈ ਇਦਾਂ ਹੀ ਪਾ ਲੈਣੀ ਹੈ। ਇੱਕ ਕੁੰਡੇ ਨੂੰ ਬਗੈਰ ਬੁਣਿਆ, ਇੱਕ ਚੋਂ ਤਿੰਨ, ਇੱਕ, ਦੋ ਤੇ ਤਿੰਨ, ਫਿਰ ਇੱਕ ਬਗੈਰ ਬੁਣਿਆ ਤੇ ਫਿਰ ਇੱਕ ਚੋਂ ਤਿੰਨ, ਇੱਕ, ਦੋ, ਤਿੰਨ। ਪਹਿਲਾਂ ਇਹ ਵਾਲਾ ਪੈਟਰਨ ਮੈਂ ਇੱਕ ਮਲਟੀ ਕਲਰ 'ਚ ਵੀ ਪਾਇਆ ਸੀ, ਪਰ ਉਸ 'ਚ ਆਪਾਂ ਨਾਲ ਨਾਲ ਪਾਇਆ ਹੈ ਤੇ ਕਲਰ ਅਲੱਗ-ਅਲੱਗ ਪਾਏ ਹੋਏ ਆ। ਇਸ 'ਚ ਆਪਾਂ ਦੇਖੋ ਦੂਰ ਦੂਰ ਪਾਇਆ ਤੇ ਦੇਖੋ ਦੂਰ ਦੂਰ ਪਾ ਕੇ ਮੈਂ ਸਿਰਫ ਇਹੀ ਕੋਸ਼ਿਸ਼ ਕੀਤੀ ਵੀ ਦੇਖਾਂ ਅਗਰ ਇੱਕ ਪਲੇਨ ਪ੍ਰੋਜੈਕਟ 'ਚ ਆਪਾਂ ਦੋ ਰੋ ਪਾਉਂਦੇ ਤਾਂ ਉਹਦੀ ਲੁੱਕ ਕਿੱਦਾਂ ਦੀ ਆਉਂਦੀ ਆ। ਦੇਖੋ, ਤਾਂ ਫਿਰ ਇਹ ਸਿਲਾਈ ਕੰਪਲੀਟ ਕਰਕੇ ਆ ਜਾਂਦੇ ਆਪਣੇ ਪੈਟਰਨ ਦੀ ਦੂਜੀ ਰੋ ਤੇ। ਪਹਿਲੀ ਰੋ ਹੋ ਗਈ ਸਾਡੀ ਕੰਪਲੀਟ। ਦੇਖੋ, ਦੂਜੀ ਰੋ 'ਚ ਅਸੀਂ ਪਹਿਲੇ ਕੁੰਡੇ ਨੂੰ ਬੁਣ ਲਿਆ ਪੁੱਠਾ, ਕਿਉਂਕਿ ਅਸੀਂ ਬਲੈਕ ਪਾਇਆ ਸੀ। ਇਹ ਕੁੰਡੇ ਨੂੰ ਬਗੈਰ ਬੁਣਿਆ, ਔਰੰਜ ਵਾਲਾ ਫਿਰ ਬਗੈਰ ਬੁਣਿਆ ਚੁੱਕ ਲੈਣਾ। ਜਿਹੜਾ ਇਹ ਇਸ ਚੋਂ ਸੀ ਇੱਕ ਚੋਂ ਬੈਕ ਲੂਪ ਤੋਂ ਇੱਦਾਂ ਤਿੰਨ, ਧਾਗਾ ਪਿੱਛੇ ਹੀ, ਇਹ ਬਗੈਰ ਬੁਣਿਆ, ਇੱਕ ਤੋਂ ਤਿੰਨਾਂ ਚੋਂ ਜਿਹੜੇ ਇੱਕ ਤੋਂ ਤਿੰਨ ਬਣਾਏ ਸੀ, ਤਿੰਨਾਂ ਦਾ ਇੱਕ, ਉਹ ਵੀ ਬੈਕ ਲੂਪ ਤੋਂ ਹੀ। ਆ ਦੇਖੋ, ਧਾਗਾ ਇੱਧਰ ਹੀ ਰਹੂਗਾ, ਧਾਗਾ ਸਾਡਾ ਇੱਧਰ ਹੀ ਹੈ। ਇੱਕ ਕੁੰਡੇ ਨੂੰ ਬਗੈਰ ਬੁਣਿਆ ਚੁੱਕਿਆ। ਅਸੀਂ ਪੁੱਠੀ ਸਿਲਾਈ 'ਚ ਰੋਂਗ ਸਾਈਡ ਤੇ ਅਸੀਂ ਪੁੱਠੀ ਸਿਲਾਈ ਹੈ ਸਾਡੀ, ਦੂਜੀ ਸਿਲਾਈ ਹੈ, ਜਿਸ 'ਚ ਦੇਖੋ ਧਾਗੇ ਨੂੰ ਅਸੀਂ ਇੱਧਰ ਹੀ ਰੱਖ ਰਹੇ ਹਾਂ। ਧਾਗਾ ਇੱਧਰ ਰੱਖ ਕੇ ਇੱਕ ਕੁੰਡੇ ਨੂੰ ਬਗੈਰ ਬੁਣੇ ਚੁੱਕ ਲਿਆ ਔਰੰਜ ਵਾਲੇ ਨੂੰ, ਤੇ ਜਿਹੜਾ ਅਸੀਂ ਦੂਜਾ ਕਲਰ ਪਾਇਆ ਹੋਇਆ, ਤੁਸੀਂ ਜਿਹੜਾ ਵੀ ਪਾਇਆ ਹੋਊਗਾ, ਉਹਦੇ ਜਿਹੜੇ ਇੱਕ ਤੋਂ ਤਿੰਨ ਕੁੰਡੇ ਬਣਾਏ ਸੀ, ਉਹਨਾਂ ਤਿੰਨਾਂ ਨੂੰ ਆ ਦੇਖੋ ਇਕੱਠਾ ਲੈ ਲੈਣਾ। ਇਕੱਠਾ ਲੈ ਕੇ ਧਾਗੇ ਨੂੰ ਇੱਧਰ ਹੀ ਰੱਖਾਂਗੇ ਤੇ ਇੱਦਾਂ ਬੈਕ ਲੂਪ ਤੋਂ ਇਸ ਸਾਈਡ ਤੋਂ ਇੱਦਾਂ ਤਿੰਨਾਂ ਦਾ ਇੱਕ ਕਰ ਦੇਣਾ। ਫਿਰ ਦੇਖੋ ਇਹਨੂੰ ਬਗੈਰ ਬੁਣਿਆ ਚੁੱਕਿਆ, ਧਾਗੇ ਨੂੰ ਅਸੀਂ ਇੱਧਰ ਹੀ ਰਹਿਣ ਦੇਣਾ, ਉਹਨੂੰ ਬਿਲਕੁਲ ਵੀ ਚੇਂਜ ਨਹੀਂ ਕਰਨਾ, ਧਾਗਾ ਇੱਧਰ ਹੀ ਹੈ। ਫਿਰ ਦੇਖੋ ਜਿਹੜੇ ਤਿੰਨ ਕੁੰਡੇ ਇਹਨਾਂ ਨੂੰ ਇਕੱਠਿਆਂ ਨੂੰ ਲਿਆ, ਲੈ ਕੇ ਅਸੀਂ ਇਹ ਦੇਖੋ ਬੈਕ ਲੂਪ ਤੋਂ ਤਿੰਨਾਂ ਚੋਂ ਇੱਦਾਂ ਇੱਕ ਬਣਾ ਲਿਆ, ਤਿੰਨਾਂ ਤੋਂ ਇੱਕ ਬਣਾ ਲਿਆ। ਬਣਾਉਣ ਤੋਂ ਬਾਅਦ ਦੇਖੋ ਫਿਰ ਧਾਗਾ ਇੱਧਰ ਹੀ ਰਹਿਣ ਤਾਂ ਇੱਕ ਕੁੰਡਾ ਬਗੈਰ ਬੁਣਿਆ, ਇਹੀ ਜਿਹੜਾ ਪਹਿਲਾਂ ਚੁੱਕਿਆ ਸੀ ਉਹੀ ਵਾਲਾ। ਫਿਰ ਤਿੰਨਾਂ ਤੋਂ ਇੱਕ, ਤਿੰਨੇ ਕੁੰਡੇ ਲਏ, ਤਿੰਨਾਂ ਦਾ ਇੱਕ, ਫਿਰ ਇਹਨੂੰ ਬਗੈਰ ਬੁਣਿਆ ਚੁੱਕ ਲਿਆ ਤੇ ਫਿਰ ਅਸੀਂ ਇਹ ਤਿੰਨਾਂ ਤੋਂ ਇੱਕ। ਸਾਡੀ ਰੋਂਗ ਸਾਈਡ ਤੇ ਅਸੀਂ ਪੁੱਠੀ ਸਿਲਾਈ 'ਚ ਹੈ ਤੇ ਦੋ ਸਿਲਾਈਆਂ 'ਚ ਸਾਡਾ ਸਿਰਫ ਇਹ ਪੈਟਰਨ ਪੈਣਾ। ਦੇਖੋ ਔਰੰਜ ਬਗੈਰ ਬੁਣਿਆ, ਜਿਹੜਾ ਮੇਨ ਕਲਰ ਹੋਊਗਾ, ਦੇਖੋ ਮੇਨ ਕਲਰ ਵਾਲੇ ਕੁੰਡੇ ਨੂੰ ਬਗੈਰ ਬੁਣਿਆ ਚੁੱਕਣਾ। ਜਿਹੜਾ ਦੂਜਾ ਰੰਗ ਪਾਇਆ ਉੱਥੋਂ ਅਸੀਂ ਪਹਿਲਾਂ ਇੱਕ ਤੋਂ ਤਿੰਨ ਬਣਾਏ ਸੀ, ਹੁਣ ਜਿਹੜੀ ਪੁੱਠੀ ਸਿਲਾਈ 'ਚ ਉਹ ਤਿੰਨਾਂ ਤਾਂ ਅਸੀਂ ਇੱਕ ਬਣਾ ਰਹੇ ਹਾਂ, ਬੈਕ ਲੂਪ ਤੋਂ ਇੱਦਾਂ ਬਣਾ ਰਹੇ ਤੇ ਧਾਗੇ ਨੂੰ ਇੱਧਰ ਹੀ ਰਹਿਣ ਦੇ ਰਹੇ ਸਿੱਧੀ ਸਾਈਡ ਤੇ। ਆ ਦੇਖੋ, ਆ ਸਾਡੀ ਸਿੱਧੀ ਸਾਈਡ ਹੈ, ਧਾਗਾ ਸਾਡਾ ਇੱਧਰ ਹੀ ਹੈ, ਇਹਨੂੰ ਬਗੈਰ ਬੁਣੇ ਚੁੱਕਿਆ ਤੇ ਆਹ ਦੇਖੋ ਤਿੰਨ ਦਾ ਇੱਕ। ਬਿਲਕੁਲ ਛੋਟਾ ਜਿਹਾ ਪੈਟਰਨ ਹੈ, ਆ ਦੇਖੋ ਸੌਖਾ ਜਿਹਾ ਪੈਟਰਨ ਹੈ। ਇੱਕ ਬਗੈਰ ਬੁਣਿਆ, ਤਿੰਨਾਂ ਤੋਂ ਇੱਕ। ਸਿਰਫ ਇਹ ਹੈ ਵੀ ਪਲੇਨ ਨੂੰ ਇੱਕ ਵਧੀਆ ਲੁੱਕ ਦੇਤੀ ਇਹਨੇ ਬਸ। ਪਲੇਨ ਸੀ, ਕੋਈ ਡਿਜ਼ਾਈਨ ਬਣਾਉਣ ਦਾ ਮੈਂ ਸੋਚਿਆ ਵੀ ਕੀ ਡਿਜ਼ਾਈਨ ਪਾਵਾਂ ਇਸ 'ਚ। ਜੇ ਕੁਛ ਨਾ ਸਮਝ ਆਵੇ ਤਾਂ ਆਹ 2 Row ਪਾ ਲਓ ਕਿਸੇ ਵੀ ਆਪੋਜ਼ਿਟ ਕਲਰ ਦੀਆਂ। ਥੋੜਾ ਜਿਹਾ ਕਲਰ ਸਾਨੂੰ ਰੰਗ ਚਾਹੀਦਾ, ਦੂਜਾ ਇੰਨਾ ਛੋਟਾ ਮੋਟਾ ਸਾਡੇ ਘਰ ਪਿਆ ਹੀ ਹੁੰਦਾ ਕੋਈ ਨਾ ਕੋਈ। ਚਾਹੋ ਤਾਂ ਜਿੱਦਾਂ ਮੈਂ ਇੱਕੋ ਹੀ ਕਲਰ ਪਾਇਆ, ਤੁਸੀਂ ਚਾਹੋ ਤਾਂ ਇਸ 'ਚ ਅਲੱਗ-ਅਲੱਗ ਰੰਗ ਵੀ ਪਾ ਸਕਦੇ ਹੋ ਦੂਰ ਦੂਰ ਤੋਂ, ਜਿੱਦਾਂ ਮੈਂ 10-10 Row ਤੋਂ ਪਾਇਆ ਇੱਦਾਂ ਇੱਦਾਂ। ਤਾਂ ਬਸ ਇੱਦਾਂ ਹੀ ਇਹ ਵਾਲੀ ਸਿਲਾਈ ਪਾ ਲੈਣੇ ਆਪਾਂ ਤੇ ਬਾਕੀ ਪੈਟਰਨ ਦੀ ਲੁੱਕ ਤੁਸੀਂ ਦੇਖ ਲਈ, ਇੱਕ ਵਾਰ ਫਿਰ ਦੇਖ ਲੈਂਦੇ ਹਾਂ। ਬਸ ਇਸ ਤੋਂ ਬਾਅਦ ਫਿਰ ਜਿਹੜਾ ਮੇਨ ਕਲਰ ਹੈ ਤੁਸੀਂ ਉਹ ਲਗਾ ਲੈਣਾ। ਬਸ ਮੇਨ ਨਾਲ ਆਪਾਂ ਹੁਣ ਆਪਣਾ ਸਿੱਧੀਆਂ 10 ਸਿਲਾਈਆਂ ਪਾ ਲੈਣੀਆਂ, ਸਿੱਧੀ ਸਾਈਡ ਤੋਂ ਸਿੱਧੀ ਤੇ ਪੁੱਠੀ ਸਾਈਡ ਤੋਂ ਪੁੱਠੀ। ਬਸ ਕੁਛ ਵੀ ਨਹੀਂ ਕਰਨਾ। ਹੁਣ ਉੱਪਰ ਆਪਾਂ 10 ਸਿਲਾਈਆਂ ਇੱਦਾਂ ਹੀ ਪਾ ਲੈਣੀਆਂ। ਬਸ 10 ਸਿਲਾਈਆਂ ਬਾਅਦ ਫਿਰ ਬਲੈਕ ਦੀਆਂ 2 ਇੱਦਾਂ ਹੀ ਪਾਈ ਜਾਣਾ ਤੇ ਸਾਡਾ ਪੈਟਰਨ ਤੁਸੀਂ ਦੇਖ ਹੀ ਲਿਆ ਵੀ ਬਣ ਕੇ ਤਿਆਰ ਹੋ ਗਿਆ। ਵਧੀਆ ਜਿਹਾ ਪੈਟਰਨ ਹੈ, ਸੌਖਾ ਪੈਟਰਨ ਹੈ ਤੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਖਾਸ ਗੱਲ ਹੈ ਵੀ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਪਲੇਨ ਬਣਾ ਰਹੇ ਹੋ, ਪਲੇਨ 'ਚ 2 ਸਿਲਾਈਆਂ ਪਾ ਲਓ ਕਿਤੇ ਕਿਤੇ ਇਹਦੀਆਂ ਤੇ ਤੁਹਾਡਾ ਪੈਟਰਨ ਦੀ ਲੁੱਕ ਹੀ ਬਦਲ ਜਾਣੀ ਹੈ, ਤੁਹਾਡੇ ਸਵੈਟਰ ਦੀ ਲੁੱਕ ਵਧੀਆ ਆ ਜਾਣੀ ਹੈ, ਇੱਕ ਅਲੱਗ ਜਿਹਾ ਉਹਨੂੰ ਗੈਟਅਪ ਮਿਲ ਜੂਗੀ। ਬੱਚਿਆਂ ਲਈ ਤਾਂ ਖਾਸ ਤੌਰ ਤੇ ਪਲੇਨ ਅਗਰ ਤੁਸੀਂ ਕੋਈ ਬਣਾ ਰਹੇ ਹੋ ਨਿਊ ਬੋਰਨ ਬੇਬੀ ਦਾ ਜਾਂ ਕਿਸੇ ਦਾ ਵੀ, ਚਾਹੇ ਬੱਚਿਆਂ ਦਾ ਚਾਹੇ ਬੜਿਆਂ ਦਾ, ਜਿੱਥੇ ਮਰਜ਼ੀ ਤੁਸੀਂ ਇਹਨੂੰ ਪਾ ਸਕਦੇ ਹੋ। ਸਿਰਫ ਅਸੀਂ 2 ਸਿਲਾਈਆਂ ਦੂਜੇ ਰੰਗ ਦੀਆਂ ਪਾਉਣੀਆਂ ਤੇ ਸਿਰਫ 2 ਸਿਲਾਈਆਂ ਪਾਉਣ ਦੇ ਨਾਲ ਹੀ ਆ ਦੇਖੋ ਸਾਰੇ ਹੀ ਸਾਡੇ ਪ੍ਰੋਜੈਕਟ ਦੀ, ਤੁਹਾਡੇ ਸਾਰੇ ਸਵੈਟਰ ਦੀ ਗੈਟਅਪ ਚੇਂਜ ਹੋ ਜੂਗੀ, ਵਧੀਆ ਬਣ ਜੂਗਾ ਸਿਰਫ 2 ਸਿਲਾਈਆਂ ਪਾਉਣ ਦੇ ਨਾਲ। ਮੈਂ ਤਾਂ ਡਾਰਕ ਤੋਂ ਡਾਰਕ ਕਲਰ ਟਰਾਈ ਕੀਤਾ, ਤਾਂ ਤੁਸੀਂ ਡਾਰਕ ਤੇ ਚੋਂ ਲਾਈਟ ਜਾਂ ਲਾਈਟ 'ਚ ਲਾਈਟ ਕੋਈ ਵੀ ਟਰਾਈ ਕਰ ਸਕਦੇ ਹੋ। ਜਿਹੜਾ ਵੀ ਕਲਰ ਤੁਹਾਡੇ ਕੋਲ ਪਿਆ ਤੁਸੀਂ ਉਹਨੂੰ ਪਾ ਲਓ ਤੇ ਵਧੀਆ ਲੱਗੂਗਾ। ਤੇ ਆ ਦੇਖੋ ਲੁੱਕ ਤੁਸੀਂ ਦੇਖ ਹੀ ਰਹੇ ਹੋ, ਦੇਖੋ ਆ ਦੇਖੋ ਕਿੰਨੀ ਵਧੀਆ ਲੁੱਕ ਆਈ ਹੈ। ਆ ਦੇਖੋ ਤੁਹਾਨੂੰ ਪੂਰੀ ਲੁੱਕ ਮੈਂ ਦਿਖਾ ਰਹੀ ਹਾਂ ਤਾਂ ਕਿ ਜਦੋਂ ਪੂਰੇ 'ਚ ਅਸੀਂ ਪਾਇਆ ਹੋਵੇ ਤਾਂ ਹੀ ਉਹਦੀ ਲੁੱਕ ਅਲੱਗ ਜਿਹੀ ਪਤਾ ਲੱਗਦੀ ਹੈ ਤੇ ਤਾਂ ਹੀ ਅਗਰ ਤੁਸੀਂ ਪਾਣਾ ਹੋਵੇ ਤਾਂ ਹੁਣ ਤੁਸੀਂ ਆਰਾਮ ਨਾਲ ਇਹਨੂੰ ਦੇਖ ਕੇ ਪਾ ਸਕਦੇ ਹੋ। ਬਹੁਤ ਹੀ ਸੌਖਾ ਹੈ, 2 ਕੁੰਡਿਆਂ ਦਾ ਹੈਗਾ ਤੇ 2 ਹੀ ਸਿਲਾਈਆਂ ਪਾਈਆਂ, 10 ਸਿਲਾਈਆਂ ਵਿੱਚ ਪਲੇਨ ਪਾਈਆਂ। ਤਾਂ ਫਿਰ ਦੱਸਿਓ ਵੀ ਇਹ ਵਾਲਾ ਡਿਜ਼ਾਈਨ ਜਾਂ ਇਹ ਵਾਲਾ ਤਰੀਕਾ ਤੁਹਾਨੂੰ ਵੀ ਕਿੱਦਾਂ ਦਾ ਲੱਗਿਆ, ਜੇ ਮੈਂ ਟਰਾਈ ਕੀਤਾ ਵਧੀਆ ਕਿ ਨਹੀਂ ਹੈ, ਕਮੈਂਟ ਕਰਕੇ ਦੱਸਿਓ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੱਕ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਧਿਆਨ ਰੱਖੋ ਜੀ। Okay, bye bye, take care.